ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਸਾਧ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਰਿੱਛ ਦਾ ਉਧਾਰ ਕਿਉਂ ਕੀਤਾ ਸੀ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀਵਾਨ ਹਾਲ ਵਿੱਚ ਬੈਠੇ ਹੋਏ ਸਨ ਕਿ ਉੱਥੇ ਇੱਕ ਕਲੰਦਰ ਰਿੱਛ ਦਾ ਤਮਾਸ਼ਾ ਦਿਖਾਉਣ ਵਾਸਤੇ ਆਇਆ। ਉਸਨੇ ਸਤਿਗੁਰੂ ਜੀ ਦੇ ਸਾਹਮਣੇ ਹੀ ਰਿੱਛ ਨਾਲ ਘੋਲ ਕਰਨਾ ਆਰੰਭ ਕਰ ਦਿੱਤਾ। ਆਹਮੋ ਸਾਹਮਣੇ ਹੋ ਕੇ ਸਿੱਖ ਸੰਗਤਾਂ ਨੂੰ ਅਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਹਸਾਉਣ ਵਾਸਤੇ ਰਿੱਛ ਨਾਲ ਜੱਫ ਗੜੱਫੀ ਹੋ ਗਿਆ। ਭਾਈ ਕੀਰਤੀਆ ਜੋ ਸਤਿਗੁਰੂ ਜੀ ਦੇ ਪਿੱਛੇ ਖੜਾ ਹੋ ਕੇ ਚੌਰ ਸਾਹਿਬ ਕਰ ਰਿਹਾ ਸੀ, ਉਹ ਇਹ ਤਮਾਸ਼ਾ ਦੇਖ ਕੇ ਬਹੁਤ ਹੱਸਿਆ ਤੇ ਸਤਿਗੁਰੂ ਜੀ ਨੂੰ ਕਹਿਣ ਲੱਗਿਆ ਕਿ ਐਡਾ ਵੱਡਾ ਰਿੱਛ ਇਸ ਦੇ ਕਾਬੂ ਵਿੱਚ ਕਿਵੇਂ ਆ ਗਿਆ? ਇਸ ਰਿੱਛ ਨੇ ਕਿਹੜੇ ਪਾਪ ਕਰੇ ਹਨ ਜਿਸ ਕਰਕੇ ਇਸ ਨੂੰ ਇੱਕ ਰਿੱਛ ਦੀ ਜੂਨੀ ਮਿਲੀ ਹੈ? ਸਤਿਗੁਰੂ ਜੀ ਨੇ ਉਸ ਦੀਆਂ ਗੱਲਾਂ ਸੁਣ ਕੇ ਹੱਸ ਕੇ ਕਿਹਾ ਕਿ ਉਹ ਕੀਰਤੀਆ, ਇਹ ਪਿਛਲੇ ਜਨਮ ਵਿੱਚ ਤੇਰਾ ਪਿਤਾ ਸੀ। ਸਤਿਗੁਰੂ ਜੀ ਦੇ ਇਹ ਬਚਨ ਸੁਣ ਕੇ ਭਾਈ ਕੀਰਤੀਆ ਅਤੇ ਸਿੱਖ ਸੰਗਤਾਂ ਬੜੀਆਂ ਹੈਰਾਨ ਹੋਈਆਂ। ਸਤਿਗੁਰੂ ਜੀ ਦੀ ਇਹ ਗੱਲ ਸੁਣ ਕੇ ਭਾਈ ਕੀਰਤੀਏ ਨੇ ਸਤਿਗੁਰੂ ਜੀ ਨੂੰ ਦੋਨੋਂ ਹੱਥ ਜੋੜ ਕੇ ਬੇਨਤੀ ਕੀਤੀ ਕਿ ਸਤਿਗੁਰੂ ਜੀ, ਮੇਰੇ ਪਿਤਾ ਜੀ ਤਾਂ ਆਪ ਜੀ ਦੀ ਬਹੁਤ ਸੇਵਾ ਕਰਦੇ ਹੁੰਦੇ ਸੀ, ਆਪ ਜੀ ਦੇ ਦਰਬਾਰ ਵਿੱਚ ਅਰਦਾਸਾਂ ਕਰਦੇ ਹੁੰਦੇ ਸੀ ਅਤੇ ਦੇਗ ਵਰਤਾਉਂਦੇ ਹੁੰਦੇ ਸੀ। ਨੌਵੇਂ ਪਾਤਸ਼ਾਹ ਜਿਨ੍ਹਾਂ ਦੇ ਦਰਸ਼ਨ ਕਰਕੇ ਹਜ਼ਾਰਾਂ ਸਿੱਖਾਂ ਦੇ ਕਲਿਆਣ ਹੋਏ ਹਨ, ਜੇ ਮੇਰੇ ਪਿਤਾ ਜੀ ਨੂੰ ਗੁਰੂ ਦੀ ਸੇਵਾ ਕਰਕੇ ਇਹ ਫਲ ਮਿਲਿਆ ਹੈ ਕਿ ਉਸ ਨੂੰ ਮਨੁੱਖ ਜਨਮ ਤੋਂ ਰਿੱਛ ਜੂਨੀ ਮਿਲੀ ਹੈ, ਤਾਂ ਫਿਰ ਮੈਨੂੰ ਤੁਹਾਡੀ ਸੇਵਾ ਦਾ ਫਲ ਬਾਂਦਰ ਜੂਨੀ ਮਿਲੇਗੀ। ਤੁਹਾਡੀ ਸੇਵਾ ਤਾਂ ਚੁਰਾਸੀ ਲੱਖ ਜੂਨਾਂ ਤੋਂ ਬਚਣ ਵਾਸਤੇ ਕੀਤੀ ਜਾਂਦੀ ਹੈ, ਪਰੰਤੂ ਜੇ ਇਸ ਦਾ ਫਲ ਉਲਟਾ ਮਿਲਦਾ ਹੈ ਤਾਂ ਫਿਰ ਤੁਹਾਡੀ ਸੇਵਾ ਕਰਨ ਦਾ ਕੀ ਫਾਇਦਾ, ਸਤਿਗੁਰੂ ਜੀ ਦੇ ਦਰਸ਼ਨ ਕਰਨ ਦਾ ਕੀ ਫਾਇਦਾ? ਇਸ ਡਰ ਨਾਲ ਤਾਂ ਕੋਈ ਵੀ ਆਪ ਜੀ ਦੀ ਸੇਵਾ ਨਹੀਂ ਕਰੇਗਾ। ਇਸ ਕਰਕੇ ਆਪ ਜੀ ਇਸ ਦਾ ਕਾਰਨ ਦੱਸੋ ਕਿ ਮੇਰੇ ਪਿਤਾ ਜੀ ਨੂੰ ਰਿੱਛ ਦੀ ਜੂਨੀ ਕਿਉਂ ਮਿਲੀ ਹੈ ਅਤੇ ਇਸ ਨੂੰ ਰਿੱਛ ਦੀ ਜੂਨੀ ਚੋਂ ਛੁਟਕਾਰਾ ਕਰਨ ਦੀ ਕਿਰਪਾਲਤਾ ਕਰੋ। ਸਤਿਗੁਰੂ ਜੀ ਨੇ ਭਾਈ ਕੀਰਤੀਏ ਦੀ ਇਹ ਗੱਲ ਸੁਣ ਕੇ ਉਸ ਨੂੰ ਕਿਹਾ ਕਿ ਸੁਣ ਫਿਰ ਕੀਰਤੀਏ, ਤੇਰੇ ਪਿਤਾ ਨੂੰ ਰਿੱਛ ਦੀ ਜੂਨੀ ਇਸ ਕਰਕੇ ਮਿਲੀ ਸੀ ਕਿ ਇੱਕ ਦਿਨ ਤੇਰੇ ਪਿਤਾ ਸਿੱਖ ਸੰਗਤਾਂ ਨੂੰ ਕੜਾਹ ਪ੍ਰਸਾਦ ਦੀ ਦੇਗ ਵਰਤਾ ਰਹੇ ਸਨ ਕਿ ਉੱਥੋਂ ਇੱਕ ਸਿੱਖ ਗੁੜ ਦਾ ਗੱਡਾ ਲੈ ਕੇ ਲੰਘ ਰਿਹਾ ਸੀ ਤੇ ਜਦੋਂ ਉਸਨੇ ਦੇਖਿਆ ਕਿ ਗੁਰੂ ਦੀ ਸੰਗਤ ਵਿੱਚ ਕੜਾਹ ਪ੍ਰਸਾਦ ਦੀ ਦੇਗ ਵਰਤ ਰਹੀ ਹੈ, ਤਾਂ ਉਸਨੇ ਆਪਣਾ ਗੱਡਾ ਉੱਥੇ ਖੜਾ ਕਰਕੇ ਦਰਬਾਰ ਸਾਹਿਬ ਵਿੱਚ ਦੇਗ ਲੈਣ ਵਾਸਤੇ ਆਇਆ। ਜਦੋਂ ਉਸਨੇ ਦੇਗ ਲੈਣ ਵਾਸਤੇ ਆਪਣੇ ਦੋਨੋਂ ਹੱਥ ਤੇਰੇ ਪਿਤਾ ਜੀ ਦੇ ਅੱਗੇ ਕੀਤੇ ਤਾਂ ਉਸ ਸਮੇਂ ਰਸਤੇ ਦੀ ਉਸ ਸਿੱਖ ਦੇ ਮੂੰਹ ਉੱਪਰ ਧੂੜ ਮਿੱਟੀ ਪਈ ਹੋਈ ਸੀ, ਜਿਸ ਕਰਕੇ ਤੇਰੇ ਪਿਤਾ ਜੀ ਨੂੰ ਉਸ ਤੋਂ ਨਫ਼ਰਤ ਹੋ ਗਈ, ਉਸ ਤੋਂ ਘਿਰਣਾ ਕਰਨ ਲੱਗ ਪਿਆ।
ਉਸ ਦੇ ਹੱਥਾਂ ਉੱਪਰ ਕੜਾਹ ਪ੍ਰਸਾਦ ਦੀ ਦੇਗ ਨਹੀਂ ਰੱਖੀ। ਹੋਰ ਸਿੱਖ ਸੰਗਤਾਂ ਨੂੰ ਕੜਾਹ ਪ੍ਰਸਾਦ ਦੀ ਦੇਗ ਵਰਤਾਉਂਦਾ ਰਿਹਾ। ਤੇ ਜਦੋਂ ਉਸ ਸਿੱਖ ਨੇ ਅੱਗੇ ਹੋ ਕੇ ਦੁਬਾਰਾ ਕੜਾਹ ਪ੍ਰਸਾਦ ਦੀ ਦੇਗ ਲੈਣ ਵਾਸਤੇ ਆਪ ਜੀ ਦੇ ਪਿਤਾ ਨੂੰ ਬੇਨਤੀ ਕੀਤੀ, ਤਾਂ ਆਪ ਜੀ ਦੇ ਪਿਤਾ ਨੂੰ ਗੁੱਸਾ ਆ ਗਿਆ ਤੇ ਉਸਨੇ ਗੁੱਸੇ ਵਿੱਚ ਕਿਹਾ ਕਿ ਇਹ ਮੂਰਖਾ, ਰਿੱਛ ਵਾਂਗੂ ਮੇਰੇ ਅੱਗੇ ਕਾਹਤੋਂ ਟੱਪਦਾ ਫਿਰਦਾ ਹੈ? ਪਿੱਛੇ ਹੋ ਕੇ ਖੜ੍ਹਾ ਹੋ ਜਾ, ਜਦੋਂ ਤੇਰੀ ਵਾਰੀ ਆਵੇਗੀ ਤਦ ਤੈਨੂੰ ਪ੍ਰਸ਼ਾਦ ਮਿਲ ਜਾਵੇਗਾ। ਜਦੋਂ ਉਸ ਸਿੱਖ ਨੇ ਤੇਰੇ ਪਿਤਾ ਜੀ ਮੂੰਹੋਂ ਇਹ ਗੱਲ ਸੁਣੀ ਤਾਂ ਉਸ ਨੂੰ ਬਹੁਤ ਸ਼ਰਮ ਆਈ ਤੇ ਉਸਨੇ ਆਪਣੀਆਂ ਅੱਖਾਂ ਨੀਵੀਆਂ ਕਰ ਲਈਆਂ ਅਤੇ ਪ੍ਰਸਾਦ ਦਾ ਇੱਕ ਕਿਣਕਾ ਧਰਤੀ ਉੱਤੇ ਡਿੱਗਾ ਪਿਆ ਸੀ, ਉਸ ਨੂੰ ਚੱਕ ਕੇ ਬੜੀ ਸ਼ਰਧਾ ਅਤੇ ਪਿਆਰ ਨਾਲ ਆਪਣੇ ਮੂੰਹ ਵਿੱਚ ਪਾ ਲਿਆ ਅਤੇ ਵਾਹਿਗੁਰੂ ਆਖ ਕੇ ਤੇਰੇ ਪਿਤਾ ਨੂੰ ਸ਼ਰਾਪ ਦੇ ਦਿੱਤਾ। ਹੇ ਗੁਰੂ ਦੇ ਪ੍ਰਸਾਦ ਦੇ ਵਰਤਾਰੇ, ਤੇਰੇ ਤੇ ਸਿੱਖੀ ਦਾ ਇੱਕ ਪਰਸੈਂਟ ਵੀ ਅਸਰ ਨਹੀਂ ਹੈ। ਤੂੰ ਗੁਰੂ ਦਾ ਪ੍ਰਸਾਦ ਲੈਣ ਆਏ ਇੱਕ ਸਿੱਖ ਨੂੰ ਰਿੱਛ ਆਖਿਆ ਹੈ, ਇਸ ਕਰਕੇ ਤੈਨੂੰ ਰਿੱਛ ਦੀ ਜੂਨੀ ਹੀ ਮਿਲੇਗੀ। ਸਿੱਖ ਦੇ ਸ਼ਰਾਪ ਤੋਂ ਬਾਅਦ ਜਦੋਂ ਤੇਰੇ ਪਿਤਾ ਨੇ ਆਪਣੀ ਆਰਜ਼ੂ ਪੂਰੀ ਕਰਕੇ ਇਹ ਸਰੀਰ ਛੱਡਿਆ ਤਾਂ ਉਸ ਨੂੰ ਇੱਕ ਰਿੱਛ ਦੀ ਜੂਨੀ ਪ੍ਰਾਪਤ ਹੋਈ। ਉਸ ਵਕਤ ਇਹ ਇੱਕ ਛੋਟਾ ਬੱਚਾ ਹੀ ਸੀ ਅਤੇ ਕਲੰਦਰ ਨੇ ਉਸ ਨੂੰ ਫੜ ਲਿਆ ਅਤੇ ਤਮਾਸ਼ਾ ਕਰਕੇ ਆਪਣੀ ਰੋਜੀ ਦਾ ਇੱਕ ਜਰੀਆ ਬਣਾ ਲਿਆ। ਸਤਿਗੁਰੂ ਜੀ ਦੀ ਇਹ ਗੱਲ ਸੁਣ ਕੇ ਸਾਰੀ ਸਿੱਖ ਸੰਗਤ ਬੜੀ ਹੈਰਾਨ ਹੋਈ ਅਤੇ ਭਾਈ ਕੀਰਤੀਏ ਨੇ ਸਤਿਗੁਰੂ ਜੀ ਅੱਗੇ ਦੋਨੋਂ ਹੱਥ ਜੋੜ ਕੇ ਬੇਨਤੀ ਕੀਤੀ ਕਿ ਤੁਸਾਂ ਨੇ ਜੋ ਫਰਮਾਇਆ ਹੈ ਸਭ ਸੱਚ ਹੈ, ਆਪਣੇ ਇਸ ਸਿੱਖ ਦੀ ਇਸ ਜੂਨੀ ਤੋਂ ਮੁਕਤੀ ਕਰੋ। ਆਪ ਜੀ ਦੇ ਦਰਸ਼ਨ ਕਰਕੇ ਲੱਖਾਂ ਸਿੱਖ ਸੰਗਤਾਂ ਦੇ ਪਾਪ ਕੱਟੇ ਜਾਂਦੇ ਹਨ ਤੇ ਆਪ ਜੀ ਦੇ ਦਰ ਤੋਂ ਕੋਈ ਵੀ ਖਾਲੀ ਨਹੀਂ ਜਾਂਦਾ ਹੈ। ਆਪ ਜੀ ਹਰ ਇੱਕ ਦੀ ਝੋਲੀ ਖੁਸ਼ੀਆਂ ਨਾਲ ਭਰਦੇ ਹੋ ਤੇ ਇਸ ਸਿੱਖ ਤੇ ਵੀ ਆਪਣੀ ਕਿਰਪਾ ਕਰੋ, ਇਸ ਨੂੰ ਵੀ ਇਸ ਰਿੱਛ ਦੀ ਜੂਨੀ ਤੋਂ ਮੁਕਤ ਕਰੋ। ਕੀਰਤੀਏ ਸਿੱਖ ਦੀ ਬੇਨਤੀ ਪ੍ਰਵਾਨ ਕਰਕੇ ਸਤਿਗੁਰੂ ਜੀ ਨੇ ਦੋ ਸੌ ਰੁਪਇਆ ਦੇ ਕੇ ਕਲੰਦਰ ਤੋਂ ਰਿੱਛ ਮੁੱਲ ਲੈ ਲਿਆ। ਦੂਸਰੇ ਦਿਨ ਸਤਿਗੁਰੂ ਜੀ ਨੇ ਕੜਾਹ ਪ੍ਰਸਾਦ ਦੀ ਦੇਗ ਕਰਵਾਈ ਅਤੇ ਅਰਦਾਸ ਕੀਤੀ ਅਤੇ ਫਿਰ ਥੋੜ੍ਹਾ ਜਿਹਾ ਸ਼ੀਤ ਪ੍ਰਸ਼ਾਦ ਉਸ ਰਿੱਛ ਦੇ ਮੂੰਹ ਵਿੱਚ ਪਾਇਆ, ਜਿਸ ਦੇ ਖਾਣ ਨਾਲ ਰਿੱਛ ਤੁਰੰਤ ਹੀ ਮਰ ਗਿਆ। ਇਸ ਤਰ੍ਹਾਂ ਰਿੱਛ ਨੇ ਮਰ ਕੇ ਉੱਤਮ ਗਤੀ ਪ੍ਰਾਪਤ ਕਰ ਲਈ। ਸੋ ਪਿਆਰੀ ਸਾਧ ਸੰਗਤ ਜੀ, ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਸਾਨੂੰ ਕਮੈਂਟ ਵਿੱਚ ਜ਼ਰੂਰ ਦੱਸਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।